ਇਹ ਜਿੱਦਾਂ ਤੇ ਪੁਲਿਸ ਕਹਿ ਰਹੀ ਹੈ ਵੀ ਐਨਕਾਊਂਟਰ ਹੋਇਆ
ਜੀ,
ਪਰ ਤੁਸੀਂ ਸਾਰੇ ਜਿੰਨੇ ਵੀ ਸੁਣਦੇ ਹੋ, ਜਦੋਂ ਕਿਸੇ ਬੰਦੇ ਨੂੰ, ਚਾਹੇ ਪੁਲਿਸ ਦੇ ਕੋਲ ਬੰਦਾ ਉਹ ਫੜਿਆ, ਉਹਨੂੰ ਮਾਰ ਕੇ ਗਿਆ ਜਾਂ ਪੁਲਿਸ ਨੇ ਕਿਸੇ ਨੂੰ ਮਾਰਤਾ ਹੈ, ਪਰ ਜਿਹੜਾ ਇੱਥੇ ਸਵਾਲ ਖੜਾ ਹੋ ਰਿਹਾ ਹੈ ਉਹ ਇਹ ਹੋ ਰਿਹਾ ਹੈ ਕਿ ਪੁਲਿਸ ਦੇ ਆਪਣੀ ਵਰਡਿੰਗ, ਆਪਣੀ ਕਹੀ ਬੋਲੀ ਮੁਤਾਬਕ ਕਿਹਾ ਕਿ ਅਸੀਂ ਰਿਕਵਰੀ ਕਰਨ ਗਏ ਸੀ ਉਸ ਵੇਲੇ ਦੋ ਬੰਦੇ, ਹੁਣ ਪੁਲਿਸ ਕਹਿ ਰਹੀ ਵੀ ਉਹਨਾਂ ਦੇ ਨਾਲ ਦੇ ਦੋ ਬੰਦੇ, ਜੇ ਪੁਲਿਸ ਕਹਿ ਰਹੀ ਉਹਨਾਂ ਦੇ ਨਾਲ ਦੇ ਦੋ ਬੰਦੇ, ਫਿਰ ਪੁਲਿਸ ਨੇ ਉਹਨਾਂ ਨੂੰ ਕਿਉਂ ਨਹੀਂ ਫੜਿਆ?
ਜੀ।
ਸਵਾਲ ਇੱਥੇ ਇੱਕ ਬਹੁਤ ਵੱਡਾ ਖੜਾ ਹੁੰਦਾ ਕਿ ਮੈਂ ਇਸ ਗੱਲ ਕਹਿਣਾ ਵੀ ਮੈਂ ਨਹੀਂ ਇਹ ਗੱਲ ਕਹਿੰਦਾ, ਮੈਂ ਤੇ ਇਹ ਗੱਲ ਕਹਿਣਾ ਵੀ ਅਨਨੋਨ ਬੰਦੇ ਕਹਾਂਗੇ ਇਹਨੂੰ।
ਜੀ ਜੀ।
ਦੂਜੀ ਗੱਲ ਰਹੀ ਐਨਕਾਊਂਟਰ ਦੀ, ਐਨਕਾਊਂਟਰ ਨਹੀਂ ਕਿਹਾ ਜਾ ਸਕਦਾ, ਇਹਨੂੰ ਮਰਡਰ ਕਿਹਾ ਜਾ ਸਕਦਾ।
ਅੱਛਾ ਜੀ।
ਕਿਉਂਕਿ ਜਦੋਂ ਬੰਦੇ ਆਏ ਉਹ ਫਾਇਰਿੰਗ ਕਰਕੇ ਚਲੇ ਗਏ It means ਉਹ ਬੰਦਿਆਂ ਨੂੰ ਤਾਂ ਮਾਰ ਕੇ ਚਲੇ ਗਏ ਨਾ।
ਜੀ। ਜੀ ਬਿਲਕੁਲ।
ਤੇ ਬੰਦਿਆਂ ਨੂੰ ਮਾਰ ਕੇ ਜਾਣ ਦਾ ਤੇ ਫਿਰ ਇਹਨਾਂ ਨੂੰ ਆਪਾਂ ਫਾਇਰਿੰਗ ਕੀਤੇ, ਬੰਦੇ ਮਾਰੇ, ਇਹਨੂੰ ਤੇ ਆਪਾਂ ਮਰਡਰ ਕਹਾਂਗੇ।
ਜੀ ਬਿਲਕੁਲ।
ਤੇ ਇਹ ਮਰਡਰ ਤੋਂ ਇੱਥੇ ਇਹ ਪ੍ਰੂਫ ਹੋ ਰਿਹਾ ਕਿ ਤਿੰਨ ਮਰਡਰ ਵਿਦਨ 24 ਆਵਰ ਅਬੋਹਰ ਦੇ ਵਿੱਚ ਹੋ ਗਏ।
ਜੀ।
ਬਜਾਏ ਇਸ ਦੇ ਕਿ ਕੱਪੜਾ ਵਪਾਰੀ ਦੇ ਮਰਡਰ ਕਰਨ ਵਾਲੇ ਬੰਦੇ ਫੜਨ ਦੀ ਬਜਾਏ ਉਲਟਾ ਦੋ ਬੰਦੇ ਹੋਰ ਮਰ ਗਏ।
ਜੀ।
ਪੁਲਿਸ ਉਹਨਾਂ ਬੱਚਿਆਂ ਨੂੰ ਘਰੋਂ ਚੁੱਕ ਕੇ ਲੈ ਕੇ ਆਈ।
ਜੀ।
ਉਹ ਚਾਹੇ ਇਸ ਮਰਡਰ ਦੇ ਨਾਲ ਰਿਲੇਟਡ ਸੀ ਜਾਂ ਨਹੀਂ ਰਿਲੇਟਡ ਸੀ, ਉਹ ਇੱਕ ਅਲੱਗ ਮੈਟਰ ਹੋ ਗਿਆ।
ਜੀ।
ਉਸ ਤੋਂ ਬਾਅਦ ਪੁਲਿਸ ਨੇ ਪੁੱਛਗਿੱਛ ਦੌਰਾਨ ਉਹਨਾਂ ਨੇ ਦੱਸਿਆ ਕਿ ਅਸੀਂ ਫਲਾਣੀ ਜਗ੍ਹਾ ਅਸਲਾ ਰਿਕਵਰ ਕਰਨ ਵਾਸਤੇ ਗਏ।
ਜੀ।
ਜਦੋਂ ਰਿਕਵਰ ਕਰਨ ਵਾਸਤੇ ਗਏ ਤੇ ਪੁਲਿਸ ਕੋਈ ਕੱਲੀ ਖਾਲੀ ਹੱਥ ਨਹੀਂ ਗਈ।